ਕਿ ਅਵੈਧ ਬਿਲਡਿੰਗ ਜਿਹੜੀ ਹੈ ਉਹ ਕਿਵੇਂ ਧੜੱਲੇ ਦੇ ਨਾਲ ਬਣਦੀ ਨਜ਼ਰ ਆ ਰਹੀ ਹੈ। ਸਾਊਥ ਸਿਟੀ ਦੇ ਵਿੱਚ ਸੂਆ ਰੋਡ ਤੇ ਇੱਕ ਨਹੀਂ, ਇੱਕ ਇਹ ਹੈ ਤੇ ਇੱਕ ਹੋਰ ਵੀ ਇੱਧਰ ਜਿਹੜੀ ਬਿਲਡਿੰਗ ਆ ਉਹ ਬਣਦੀ ਪਈ। ਲਗਾਤਾਰ ਹੀ ਇਸ ਤਰ੍ਹਾਂ ਦੀਆਂ ਜਿਹੜੀਆਂ ਬਿਲਡਿੰਗਾਂ ਨੇ ਅ, ਬਣਦੀਆਂ ਜ਼ਰੂਰ ਨਜ਼ਰ ਆਉਂਦੀਆਂ ਨੇ, ਪਰ ਗੱਲ ਤਾਂ ਇਹ ਹੈ ਕਿ ਧੜੱਲੇ ਦੇ ਨਾਲ ਇਹ ਬਿਲਡਿੰਗਾਂ ਬਣ ਕਿਵੇਂ ਜਾਂਦੀਆਂ ਨੇ? ਨਾ ਤਾਂ ਇਹਨਾਂ ਦਾ ਨਕਸ਼ਾ ਹੁੰਦਾਗਾ, ਕੋਈ ਕਾਗਜ਼ ਜਾਂ ਕੁਝ ਨਹੀਂ ਹੁੰਦਾ, ਤੇ ਬਣ ਕਿਵੇਂ ਜਾਂਦੀਆਂ ਨੇ? ਇਹ ਵੱਡਾ ਸਵਾਲ ਜਿਹੜਾਗਾ ਉਹ ਜ਼ਰੂਰ ਖੜਾ ਕਰਦਾ। ਗਲਾਡਾ ਦੇ ਅਫਸਰ ਨੂੰ ਵੀ ਇਸ ਬਾਰੇ ਜਿਹੜੀ ਜਾਣਕਾਰੀ ਹੈ ਉਹ ਕਈ ਵਾਰੀ ਜਾ ਚੁੱਕੀ ਹੈ, ਪਰ ਉਸ ਤੋਂ ਬਾਅਦ ਵੀ ਜਿਹੜਾ ਇਹ ਬਿਲਡਿੰਗ ਜਿਹੜੀ ਹੈ ਉਹ ਬਣਦੀ ਗਈ। ਗਲਾਡਾ ਦੇ ਅਫਸਰ ਮਿਲੇ ਹੋ ਸਕਦੇ ਨੇ, ਤਾਂ ਹੀ ਇਹ ਬਿਲਡਿੰਗ ਜਿਹੜੀ ਬਣ ਕੇ ਤਿਆਰ ਹੋ ਰਹੀ ਹੈ। ਹਾਲਾਂਕਿ ਹੋ ਸਕਦਾ ਹੈ ਕਿ ਕਈ ਪੋਲੀਟੀਕਲ ਸ਼ੈ ਹੋਵੇ ਜਾਂ ਫਿਰ ਅ, ਕੋਈ ਗਲਾਡਾ ਦਾ ਅਫਸਰ ਇਹਦੇ ਵਿੱਚ ਮਿਲਾ ਹੋਵੇ, ਤਾਂ ਬਹੁਤ ਸਾਰੀਆਂ ਗੱਲਾਂ ਹੋ ਜਾਂਦੀਆਂ ਨੇ ਕਿ ਬਣ ਕਿਵੇਂ ਰਹੀ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਕਾਫੀ ਦਿਨ ਜਿਹੜੇ ਨੇ ਉਹ ਹੋ ਚੁੱਕੇ ਨੇ ਇਸ ਨੂੰ ਬਣਦੇ ਨੂੰ, ਪਰ ਹੁਣ ਤੱਕ ਕੋਈ ਵੀ ਗਲਾਡਾ ਦਾ ਅਫਸਰ ਜਿਹੜਾਗਾ ਉਹ ਇੱਥੇ ਨਹੀਂ ਪਹੁੰਚਿਆ। ਅ, ਕਈ ਬਿਲਡਿੰਗਾਂ ਹੁੰਦੀਆਂ ਜਿਨ੍ਹਾਂ ਦਾ ਨਕਸ਼ਾ ਹੀ ਨਹੀਂ ਹੁੰਦਾ ਤੇ ਉਸ ਨੂੰ ਬਣਾ ਕੇ ਜਿਹੜੀਆਂ ਤਿਆਰ ਕਰ ਦਿੱਤੀਆਂ ਜਾਂਦੀਆਂ ਨੇ, ਤਾਂ ਉਸ ਤੇ ਐਕਸ਼ਨ ਭਲਾ ਕੌਣ ਕਰੇਗਾ? ਇਹ ਵੱਡਾ ਸਵਾਲ ਹੈ। ਅਕਸਰ ਹੀ ਤੁਹਾਨੂੰ ਲੁਧਿਆਣੇ ਦੀ ਬਹੁਤ ਸਾਰੀਆਂ ਇਸ ਤਰ੍ਹਾਂ ਦੀਆਂ ਖਬਰਾਂ ਦੱਸਦੇ ਆ ਜਿੱਥੇ ਅਵੈਧ ਬਿਲਡਿੰਗਾਂ ਬਣ ਰਹੀਆਂ ਹੁੰਦੀਆਂ ਨੇ ਜਾਂ ਫਿਰ ਸਰਕਾਰ ਦੇ ਖਾਤੇ ਦੇ ਵਿੱਚ ਉਸ ਬਿਲਡਿੰਗ ਦਾ ਕੋਈ ਵੀ ਵੇਰਵਾ ਨਹੀਂ ਹੁੰਦਾ। ਸੋ ਅੱਜ ਅਸੀਂ ਪਹੁੰਚੇ ਹਾਂ ਸਾਊਥ ਸਿਟੀ ਦੇ ਵਿੱਚ ਸੂਆ ਰੋਡ ਤੇ ਮੌਜੂਦ ਹਾਂ, ਜਿੱਥੇ ਦੇਖ ਸਕਦੇ ਹੋ ਕਿ ਅਵੈਧ ਬਿਲਡਿੰਗ ਜਿਹੜੀ ਹੈ ਉਹ ਕਿਵੇਂ ਧੜੱਲੇ ਦੇ ਨਾਲ ਬਣਦੀ ਨਜ਼ਰ ਆ ਰਹੀ ਹੈ, ਜਿਸ ਦਾ ਕੋਈ ਵੀ ਵੇਰਵਾ ਜਿਹੜਾਗਾ ਉਹ ਮਿਊਨਿਸਪਲ ਕਾਰਪੋਰੇਸ਼ਨ ਦੇ ਕੋਲ ਨਹੀਂ ਹੋਏਗਾ, ਤੇ ਧੜੱਲੇ ਦੇ ਨਾਲ ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਕਮਰਸ਼ੀਅਲ ਬਿਲਡਿੰਗਾਂ ਜਿਹੜੀਆਂ ਨੇ ਉਹ ਇਸ ਸਾਊਥ ਸਿਟੀ ਦੇ ਵਿੱਚ ਸੂਆ ਰੋਡ ਤੇ ਇੱਕ ਨਹੀਂ, ਇੱਕ ਇਹ ਹੈ ਤੇ ਇੱਕ ਹੋਰ ਵੀ ਇੱਧਰ ਜਿਹੜੀ ਬਿਲਡਿੰਗ ਆ ਉਹ ਬਣਦੀ ਪਈ। ਲਗਾਤਾਰ ਹੀ ਇਸ ਤਰ੍ਹਾਂ ਦੀਆਂ ਜਿਹੜੀਆਂ ਬਿਲਡਿੰਗਾਂ ਨੇ ਅ, ਬਣਦੀਆਂ ਜ਼ਰੂਰ ਨਜ਼ਰ ਆਉਂਦੀਆਂ ਨੇ। ਤਾਂ ਦੇਖ ਸਕਦੇ ਹੋ ਕਿ ਅ, ਉੱਪਰ ਫਲੋਰ ਵੀ ਬਣਾ ਦਿੱਤਾ ਗਿਆ ਤੇ ਹੁਣ ਤੱਕ ਜਿਹੜੇ ਨਗਰ ਨਿਗਮ ਦੇ ਮੁਲਾਜ਼ਮ ਨੇ, ਯਾਨੀ ਕਹਿ ਸਕਦੇ ਆ, ਇਹਦੇ ਵੱਲ ਬਿਲਕੁਲ ਉਹਨਾਂ ਦੀ ਜਿਹੜੀ ਨਿਗਾਹ ਹੈ ਉਹ ਨਹੀਂ ਗਈ। ਤਾਂ ਕਮਰਸ਼ੀਅਲ ਜਿਹੜਾ ਦੇਖ ਸਕਦੇ ਹੋ, ਹਾਲਾਂਕਿ ਅ, ਜਿਹੜਾ ਕਹਿ ਸਕਦੇ ਆ ਕਿ ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਜਿਹੜੀਆਂ ਅ, ਬਿਲਡਿੰਗਾਂ ਜਿਹੜੀਆਂ ਨੇ ਉਹ ਬਣਦੀਆਂ ਜਿਹੜੀਆਂ ਨਜ਼ਰ ਆ ਰਹੀਆਂ ਨੇ, ਕਿਉਂਕਿ ਅ, ਇਸ ਤਰ੍ਹਾਂ ਦੇ ਇੱਕ ਨਹੀਂ, ਇਸੇ ਸੜਕ ਤੇ ਬਹੁਤ ਸਾਰੇ ਜਿਹੜੇ ਬਿਲਡਿੰਗ ਨੇ ਉਹ ਅ, ਬਣ ਰਹੇ ਨੇ। ਅ, ਤਾਂ ਦੇਖ ਸਕਦੇ ਹੋ ਡਬਲ ਫਲੋਰ ਜਿਹੜਾ ਗਾ ਉਹ ਵੀ ਬਣ ਚੁੱਕਾਗਾ। ਤਾਂ ਇਸ ਤੋਂ ਬਾਅਦ ਹੋਰ ਵੀ ਜਿਹੜੀਆਂ ਬਿਲਡਿੰਗਾਂ ਨੇ ਉਹ ਵੀ ਤੁਹਾਨੂੰ ਦਿਖਾਵਾਂਗੇ, ਪਰ ਗੱਲ ਤਾਂ ਇਹ ਹੈ ਕਿ ਧੜੱਲੇ ਦੇ ਨਾਲ ਇਹ ਬਿਲਡਿੰਗਾਂ ਬਣ ਕਿਵੇਂ ਜਾਂਦੀਆਂ ਨੇ? ਨਾ ਤਾਂ ਇਹਨਾਂ ਦਾ ਨਕਸ਼ਾ ਹੁੰਦਾਗਾ ਤੇ ਨਾ ਹੀ ਇਹਨਾਂ ਦਾ ਕੋਈ ਜਿਹੜਾ ਕਾਰਪੋਰੇਸ਼ਨ ਦੇ ਵਿੱਚ ਕੋਈ ਕਾਗਜ਼ ਜਾਂ ਕੁਝ ਨਹੀਂ ਹੁੰਦਾ, ਤੇ ਬਣ ਕਿਵੇਂ ਜਾਂਦੀਆਂ ਨੇ? ਇਹ ਵੱਡਾ ਸਵਾਲ ਜਿਹੜਾ ਗਾ ਉਹ ਜ਼ਰੂਰ ਖੜਾ ਕਰਦਾ। ਹਾਲਾਂਕਿ ਜੇ ਗੱਲ ਕਰ ਲਈਏ ਗਲਾਡਾ ਦੀ, ਤਾਂ ਗਲਾਡਾ ਦੇ ਅਫਸਰ ਨੂੰ ਵੀ ਇਸ ਬਾਰੇ ਜਿਹੜੀ ਜਾਣਕਾਰੀ ਹੈ ਉਹ ਕਈ ਵਾਰੀ ਜਾ ਚੁੱਕੀ ਹੈ, ਪਰ ਉਸ ਤੋਂ ਬਾਅਦ ਵੀ ਜਿਹੜਾ ਇਹ ਬਿਲਡਿੰਗ ਜਿਹੜੀ ਹੈ ਉਹ ਬਣਦੀ ਗਈ ਤੇ ਬਣਦੀ ਗਈ ਤੇ ਹੁਣ ਇਸ ਵਕਤ ਬਣ ਕੇ ਜਿਹੜੀ ਉਹ ਤਿਆਰ ਹੁੰਦੀ ਵੀ ਨਜ਼ਰ ਆ ਰਹੀ ਹੈ। ਤਾਂ ਤੁਹਾਨੂੰ ਦੱਸ ਦਈਏ ਗਲਾਡਾ ਦੇ ਅਫਸਰ ਦੀ ਮਿਲੀ ਭੁਗਤ ਦੇ ਨਾਲ ਇਹ ਬਿਲਡਿੰਗ ਬਣ ਰਹੀ ਹੈ ਜਾਂ ਫਿਰ ਵੱਡੀ ਕੋਈ ਪੋਲੀਟੀਕਲ ਸ਼ੈ ਹੈ ਜਾਂ ਕੋਈ ਵੱਡੀ ਹਸਤੀ ਹੈ, ਕਿਉਂਕਿ ਇਹ ਬਿਲਡਿੰਗ ਜਿਸ ਤਰੀਕੇ ਨਾਲ ਬਿਲਕੁਲ ਮੇਨ ਰੋਡ ਤੇ ਸਿੱਧਵਾਂ ਕਨਾਲ ਦੇ ਬਿਲਕੁਲ ਨਾਲ ਹੈ ਤੇ ਇੱਥੋਂ ਕਈ ਵਾਰੀ ਅਫਸਰ ਵੀ ਲੰਘਦੇ ਨੇ, ਤਾਂ ਉਹਨਾਂ ਨੂੰ ਸ਼ਾਇਦ ਇਹ ਬਿਲਡਿੰਗ ਜਿਹੜੀ ਆ ਉਹ ਨਹੀਂ ਦਿਖੀ ਜਾਂ ਫਿਰ ਉਹਨਾਂ ਦੇ ਮਿਲੀ ਭੁਗਤ ਦੇ ਨਾਲ ਇਸ ਤਰ੍ਹਾਂ ਦੀਆਂ ਜਿਹੜੀਆਂ ਬਿਲਡਿੰਗਾਂ ਨੇ ਉਹ ਅ, ਬਣਵਾਈਆਂ ਜਾ ਰਹੀਆਂ ਨੇ। ਹਾਲਾਂਕਿ ਇਸ ਤੇ ਅ, ਇਸ ਤਰ੍ਹਾਂ ਦੀਆਂ ਬਿਲਡਿੰਗਾਂ ਬਣਨ ਦੇ ਨਾਲ ਸਰਕਾਰ ਨੂੰ ਕਿਵੇਂ ਚੂਨਾ ਲਗਾਇਆ ਜਾ ਰਿਹਾ ਹੈ, ਸਰਕਾਰ ਦੇ ਅ, ਖਜ਼ਾਨੇ ਨੂੰ ਕਿਸ ਤਰੀਕੇ ਨਾਲ ਅ, ਜਿਹੜਾ ਖਾਲੀ ਕੀਤਾ ਜਾ ਰਿਹਾ ਹੈ, ਕਿਉਂਕਿ ਜੇਕਰ ਇਹ ਲੀਗਲ ਤੌਰ ਤੇ ਬਣਾਉਂਦੇ ਨੇ ਤਾਂ ਸਰਕਾਰ ਦੇ ਖਾਤੇ ਵਿੱਚ ਕਾਫੀ ਰੈਵਨਿਊ ਜਿਹੜਾ ਗਾ ਉਹ ਜਾਵੇਗਾ, ਪਰ ਉਸ ਤੋਂ ਬਚਣ ਦੇ ਲਈ ਇਹ ਕਮਰਸ਼ੀਅਲ ਬਿਲਡਿੰਗਾਂ ਜਿਹੜੀਆਂ ਨੇ ਉਹ ਬਣਾ ਕੇ ਤਿਆਰ ਕਰ ਦਿੱਤੀਆਂ ਜਾਂਦੀਆਂ ਨੇ। ਹਾਲਾਂਕਿ ਹੋ ਸਕਦਾ ਹੈ ਕਿ ਕਈ ਪੋਲੀਟੀਕਲ ਸ਼ੈ ਹੋਵੇ ਜਾਂ ਫਿਰ ਕੋਈ ਵੱਡੀ ਹਸਤੀ ਹੋਵੇ ਜਾਂ ਅ, ਕੋਈ ਗਲਾਡਾ ਦਾ ਅਫਸਰ ਇਹਦੇ ਵਿੱਚ ਮਿਲਾ ਹੋਵੇ, ਤਾਂ ਬਹੁਤ ਸਾਰੀਆਂ ਗੱਲਾਂ ਹੋ ਜਾਂਦੀਆਂ ਨੇ ਕਿ ਬਣ ਕਿਵੇਂ ਰਹੀ ਹੈ। ਤਾਂ ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਸਿੱਧਵਾਂ ਕਨਾਲ ਦੇ ਬਿਲਕੁਲ ਨਾਲ ਹੈ। ਤਾਂ ਦੇਖ ਸਕਦੇ ਹੋ ਕਿਵੇਂ ਤਿਆਰੀ ਜਿਹੜੀ ਹੈ, ਲੇਬਰ ਲੱਗੀ ਹੋਈ ਹੈ, ਲੇਬਰ ਕੰਮ ਕਰਦੀ ਨਜ਼ਰ ਆ ਰਹੀ ਹੈ। ਤੇ ਮਾਲਕ ਅ, ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ, ਪਰ ਮਾਲਕ ਜਿਹੜੇ ਸੀ ਉਹ ਇੱਥੇ ਅ, ਨਹੀਂ ਨੇ, ਕਿਉਂਕਿ ਮਾਲਕ ਤਾਂ ਉਦੋਂ ਹੀ ਹੋਣਗੇ ਜਦੋਂ ਇੱਥੋਂ ਜਿਹੜੀ ਇੱਥੇ ਦੀ ਜਗ੍ਹਾ ਉਹ ਪ੍ਰੋਪਰ ਤੇ ਲੀਗਲ ਤੌਰ ਨਾਲ ਬਣ ਰਹੀ ਹੋਵੇਗੀ। ਪਰ ਇਹ ਕਮਰਸ਼ੀਅਲ ਬਿਲਡਿੰਗ ਜਿਹੜੀ ਹੈ ਉਹ ਲਗਾਤਾਰ ਹੀ ਧੜੱਲੇ ਦੇ ਨਾਲ ਜਿਹੜੀ ਇਸ ਤਰੀਕੇ ਦੀ ਬਿਲਡਿੰਗਾਂ ਜਿਹੜੀਆਂ ਨੇ ਉਹ ਬਣਦੀਆਂ ਜਿਹੜੀਆਂ ਉਹ ਨਜ਼ਰ ਆਉਂਦੀਆਂ। ਤਾਂ ਦੇਖ ਸਕਦੇ ਹੋ ਸ਼ਟਰਿੰਗ ਦਾ ਕੰਮ ਹੋ ਚੁੱਕਾ ਹੈ ਉੱਪਰ। ਹਾਲਾਂਕਿ ਇਹ ਕੋਈ ਇੱਕ ਦਿਨ ਦਾ ਕੰਮ ਨਹੀਂ ਹੈ, ਇਹ ਕਾਫੀ ਦਿਨਾਂ ਦੇ ਵਿੱਚ ਬਣੀ ਹੈ ਬਿਲਡਿੰਗ। ਤਾਂ ਤੁਹਾਨੂੰ ਦੱਸ ਦਈਏ ਕਿ ਕਾਫੀ ਦਿਨ ਜਿਹੜੇ ਨੇ ਉਹ ਹੋ ਚੁੱਕੇ ਨੇ ਇਸ ਨੂੰ ਬਣਦੇ ਨੂੰ, ਪਰ ਹੁਣ ਤੱਕ ਕੋਈ ਵੀ ਗਲਾਡਾ ਦਾ ਅਫਸਰ ਜਿਹੜਾ ਗਾ ਉਹ ਇੱਥੇ ਨਹੀਂ ਪਹੁੰਚਿਆ, ਨਾ ਇਸ ਦਾ ਕੋਈ ਵੇਰਵਾ ਲਿੱਤਾ, ਤੇ ਹੁਣ ਵੀ ਧੜੱਲੇ ਦੇ ਨਾਲ ਜਿਹੜਾ ਇਹ ਬਿਲਡਿੰਗ ਜਿਹੜੀ ਆ ਉਹ ਚੱਲਦੀ ਪਈ ਹੈ। ਤਾਂ ਨਾਲ ਤੁਹਾਨੂੰ ਤਸਵੀਰ ਇੱਧਰੋਂ ਦਿਖਾ ਦਿੰਦਾ ਕਿ ਕਿਵੇਂ ਤੇ ਕਿੰਨੀ ਵੱਡੀ ਜਿਹੜੀ ਹੈ ਇਹ ਇਮਾਰਤ ਉਹ ਬਣ ਕੇ ਤਿਆਰ ਹੋਈ ਹੈ। ਤਾਂ ਹਾਲਾਂ ਇਸ ਦੇ ਉੱਪਰ ਹੋਰ ਵੀ ਬਣੂਗੀ, ਪਰ ਫਿਲਹਾਲ ਜਿਹੜਾ ਲੈਂਟਰ ਪੈ ਕੇ ਤਿਆਰ ਹੋ ਚੁੱਕਾ ਗਾ, ਤਾਂ ਲੈਂਟਰ ਜਿਹੜਾ ਗਾ ਉਹ ਵੀ ਖੋਲਿਆ ਜਾ ਰਿਹਾ। ਤਾਂ ਮੁਲਾਜ਼ਮ ਦੀ ਨਜ਼ਰ ਜਿਹੜੀ ਹੈ ਉਹ ਇੱਥੇ ਹੁਣ ਤੱਕ ਨਹੀਂ ਪਵੀ, ਜਾਂ ਫਿਰ ਮੁਲਾਜ਼ਮ ਇੱਥੇ ਨਜ਼ਰ ਪਾਉਣਾ ਨਹੀਂ ਚਾਹੁੰਦੇ, ਗਲਾਡਾ ਦੇ ਅਫਸਰ ਇਸ ਤੇ ਨਿਗਾਹ ਪਾਉਣਾ ਨਹੀਂ ਚਾਹੁੰਦੇ। ਉਹਨਾਂ ਨੂੰ ਪਹਿਲਾਂ ਹੀ ਪਤਾ ਹੈਗਾ ਵੀ ਇਸ ਨੂੰ ਬਣਾਉਣਾਗਾ ਤੇ ਅ, ਬਣਾ ਬਣਾ ਲੈਣ ਦੋ। ਤਾਂ ਇਸ ਤਰ੍ਹਾਂ ਦੀਆਂ ਗੱਲਾਂ ਜਿਹੜੀਆਂ ਅ, ਜੇਕਰ ਕੋਈ ਛੋਟੀ ਪ੍ਰਾਪਰਟੀ ਬਣਾਉਂਦਾ ਹੋਵੇ, ਕੋਈ ਘਰ ਬਣਾਉਂਦਾ ਹੋਵੇ, ਤਾਂ ਗਲਾਡਾ ਦੇ ਅਫਸਰ ਮਿੰਟੋ ਮਿੰਟੀ ਉੱਥੇ ਪਹੁੰਚ ਕੇ ਜਾਂ ਫਿਰ ਅ, ਉਸ ਨੂੰ ਢਾਣ ਦੀ ਜਿਹੜੀ ਹੈ ਅ, ਤਿਆਰੀ ਕਰ ਲੈਂਦੇ ਨੇ। ਪਰ ਇਹਨੂੰ ਕੌਣ ਢਾਵੇਗਾ, ਇਹ ਵੱਡਾ ਸਵਾਲ ਹੈ। ਇਸ ਤਰ੍ਹਾਂ ਦੀਆਂ ਬਿਲਡਿੰਗਾਂ ਨੂੰ ਕੌਣ ਢਾਵੇਗਾ, ਜਿਨ੍ਹਾਂ ਕਰਕੇ ਸਰਕਾਰ ਨੂੰ ਵੀ ਚੂਨਾ ਲੱਗ ਰਿਹਾ, ਜਿਨ੍ਹਾਂ ਕਰਕੇ ਜਿਹੜੇ ਇਸ ਤਰ੍ਹਾਂ ਦੀਆਂ ਕਮਰਸ਼ੀਅਲ ਬਿਲਡਿੰਗਾਂ ਵਿਦਆਊਟ ਨਕਸ਼ੇ ਜਾਂ ਫਿਰ ਅ, ਕਈ ਬਿਲਡਿੰਗਾਂ ਹੁੰਦੀਆਂ ਜਿਨ੍ਹਾਂ ਦਾ ਨਕਸ਼ਾ ਹੀ ਨਹੀਂ ਹੁੰਦਾ ਤੇ ਉਸ ਨੂੰ ਬਣਾ ਕੇ ਜਿਹੜੀਆਂ ਤਿਆਰ ਕਰ ਦਿੱਤੀਆਂ ਜਾਂਦੀਆਂ ਨੇ, ਤਾਂ ਉਸ ਤੇ ਐਕਸ਼ਨ ਭਲਾ ਕੌਣ ਕਰੇਗਾ, ਇਹ ਵੱਡਾ ਸਵਾਲ ਹੈ। ਤਾਂ ਇਹ ਵੀਡੀਓ ਜਿਹੜੀ ਆ ਉਹ ਅ, ਜ਼ਰੂਰ ਪ੍ਰਸ਼ਾਸਨ ਤੱਕ ਪਹੁੰਚਾਓ, ਵੱਡੇ ਅਫਸਰਾਂ ਤੱਕ ਪਹੁੰਚਾਓ, ਤਾਂ ਕਿ ਉਹਨਾਂ ਨੂੰ ਪਤਾ ਲੱਗੇ। ਛੋਟੇ ਅ, ਵਰਗ ਦੇ ਲੋਕ ਜਾਂ ਛੋਟੇ ਘਰਾਂ ਦੇ ਲੋਕ, ਜਿਵੇਂ ਲੈਂਟਰ ਪੈਂਦਾ ਹੁੰਦਾਗਾ ਤਾਂ ਉੱਥੇ ਨਾਲ ਹੀ ਗਲਾਡਾ ਦੇ ਅਫਸਰ ਜਾਂ ਫਿਰ ਕਾਰਪੋਰੇਸ਼ਨ ਦੇ ਅਫਸਰ ਉੱਥੇ ਮੁਲਾਜ਼ਮ ਲੈ ਕੇ ਪਹੁੰਚ ਜਾਂਦੇ ਨੇ ਤੇ ਉਸ ਨੂੰ ਤੋੜ ਕੇ ਲੈਂਟਰ ਜਿਹੜਾ ਗਾ ਉਸ ਨੂੰ ਤੋੜ ਦਿੰਦੇ ਨੇ। ਪਰ ਤੁਹਾਨੂੰ ਦੱਸ ਦਈਏ ਕਿ ਇਸ ਬਿਲਡਿੰਗ ਦਾ ਲੈਂਟਰ ਕੌਣ ਤੋੜੇਗਾ, ਇਹ ਬਿਲਡਿੰਗ ਕੌਣ ਬ- ਅ, ਬਣਨ ਤੋਂ ਰੋਕੇਗਾ? ਕੀ ਇਸ ਦਾ ਕੋਈ ਵੇਰਵਾ ਲੈਣਾ ਮੁਲਾਜ਼ਮ ਦਾ ਵਾਜਬ ਹੈ ਕਿ ਨਹੀਂ? ਪਰ ਹੁਣ ਤੱਕ ਕਈ ਵਾਰੀ ਇਸ ਦੀ ਜਿਹੜੀ ਸ਼ਿਕਾਇਤ ਹੈ ਉਹ ਜਾ ਵੀ ਚੁੱਕੀ ਹੈ, ਪਰ ਗਲਾਡਾ ਦੇ ਅਫਸਰ ਹੁਣ ਵੀ ਸੁੱਤੇ ਪਏ ਨੇ। ਉਹਨਾਂ ਨੂੰ ਸ਼ਾਇਦ ਪਤਾ ਹੀ ਨਹੀਂ, ਜਾਂ ਫਿਰ ਸਿੱਧੇ ਤੌਰ ਤੇ ਕਹਿ ਸਕਦੇ ਆ ਉਹਨਾਂ ਦੀ ਮਿਲੀ ਭੁਗਤ ਦੇ ਨਾਲ ਹੋ ਰਿਹਾ। ਤਾਂ ਤੁਸੀਂ ਆਪਣੀ ਰਾਏ ਵੀ ਜ਼ਰੂਰ ਦਿਓ। ਇਹ ਬਿਲਕੁਲ ਸਿੱਧਵਾਂ ਕਨਾਲ ਦੇ ਨਾਲ ਅ, ਜਿਹੜਾ ਸੂਆ ਰੋਡ ਹੈਗਾ ਉੱਥੇ ਬਿਲਡਿੰਗ ਬਣਦੀ ਪਈ ਤੇ ਇਹਦੇ ਨਾਲ ਹੀ ਹੋਰ ਵੀ ਜਿਹੜੀ ਬਿਲਡਿੰਗ ਹੈ ਉਹ ਬਣਦੀ ਪਈ। ਇੱਕ ਨਹੀਂ, ਤਾਂ ਇਹ ਵੱਡਾ ਪੋਲੀਟੀਕਲ ਸ਼ੈ ਹੋ ਸਕਦਾ ਹੈ, ਗਲਾਡਾ ਦੇ ਅਫਸਰ ਮਿਲੇ ਹੋ ਸਕਦੇ ਨੇ, ਤਾਂ ਹੀ ਇਹ ਬਿਲਡਿੰਗ ਜਿਹੜੀ ਬਣ ਕੇ ਤਿਆਰ ਹੋ ਰਹੀ ਹੈ। ਤੇ ਆਪਣੀ ਰਾਏ ਜਿਹੜੀ ਹੈ ਉਹ ਇਨਲੀਗਲ ਬਿਲਡਿੰਗਾਂ ਨੂੰ ਲੁਧਿਆਣੇ ਦੇ ਵਿੱਚ ਵੱਧ ਰਹੀ ਉਸਾਰੀ ਨੂੰ ਲੈ ਕੇ ਜ਼ਰੂਰ।